ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਹਾਂ ਵਿਹੜਾ ਸੁੰਭਰਨ। ਸਵੇਰ ਦਾ ਟਾਈਮ ਆ ਅਤੇ ਆਪਾਂ ਵਿਹੜਾ ਸੁੰਭਰ ਲਈਏ। ਵਿਹੜਾ ਸੁੰਭਰਨ ਤੋਂ ਬਾਅਦ ਫਿਰ ਆਪਾਂ ਕਮਰੇ ਸੁੰਭਰਾਂਗੇ ਅਤੇ ਬਾਕੀ ਹੋਰ ਜਿਹੜਾ ਰਹਿੰਦਾ ਕੰਮ ਆ, ਬਾਕੀ ਆਪਾਂ ਫੇਰ ਕਰਾਂਗੇ। ਲਓ ਜੀ, ਆਪਾਂ ਵਿਹੜਾ ਸੁੰਭਰ ਲਿਆ ਸੀਗਾ। ਵਿਹੜਾ ਸੁੰਭਰਨ ਤੋਂ ਬਾਅਦ 'ਚ ਆਪਾਂ ਕਮਰੇ ਵੀ ਸੁੰਭਰ ਲਏ ਸੀਗੇ। ਕਮਰੇ ਸੁੰਭਰ ਕੇ ਫਿਰ ਪੋਚਾ ਪੁਚਾ ਲਾਤਾ ਸੀਗਾ ਅਤੇ ਅਤੇ ਪੋਚੇ ਦਾ ਨਿਬੇੜ ਕੇ, ਪੋਚਾ ਲਾ ਕੇ ਫਿਰ ਮੈਂ ਇੱਧਰ ਆ ਗਈ। ਫਿਰ ਮੈਂ ਕੱਪੜੇ ਧੋਣ ਲੱਗ ਗਈ ਅਤੇ ਬਾਕੀ ਟਾਈਮ ਤਾਂ ਕਾਫੀ ਹੋ ਗਿਆ ਸੀਗਾ। ਮੈਂ ਕਿਹਾ ਚੱਲ ਕੱਪੜੇ ਧੋ ਦਿੰਦੀ ਹਾਂ ਅਤੇ ਬਾਕੀ ਫਿਰ ਮੈਂ ਕੱਪੜੇ ਧੋਣ ਲੱਗ ਗਈ। ਲਓ ਜੀ, ਆਪਣਾ ਕੱਪੜਿਆਂ ਦਾ ਨਿਬੜ ਗਿਆ ਸੀਗਾ, ਆਪਾਂ ਕੱਪੜੇ ਧੋ ਲਏ ਸੀਗੇ। ਬਾਕੀ ਰਹਿੰਦੇ ਕੰਮ ਆਪਾਂ ਉਹ ਵੀ ਸਾਰੇ ਨਿਬੇੜ ਲਏ ਸੀਗੇ। ਅਤੇ ਬਾਕੀ ਫਿਰ ਇਹ ਸ਼ਾਮ ਦਾ ਟਾਈਮ ਆ, ਹੁਣ ਆਪਾਂ ਸ਼ਾਮ ਨੂੰ ਲੱਗੇ ਹਾਂ ਦਾਣੇ ਭੁੰਨਣ। ਅਤੇ ਜੇਠ ਦਾ ਮਹੀਨਾ ਚੜ੍ਹਿਆ ਕਰਕੇ ਉਹਦੇ ਕਰਕੇ ਆਪਾਂ ਮੱਥਾ ਟੇਕਦੇ ਹੁੰਦੇ ਹਾਂ ਦਾਣੇ ਭੁੰਨ ਕੇ ਅਤੇ ਪਸ਼ੂਆਂ ਦੀ ਸਲਾਮਤੀ ਵਾਸਤੇ, ਅਤੇ ਆਪਾਂ ਮਤਲਬ ਕਿ ਵੀ ਦਾਣੇ ਭੁੰਨਦੇ ਹੁੰਦੇ ਹਾਂ। ਲਓ ਜੀ, ਆਪਾਂ ਹੁਣ ਦਾਣੇ ਭੁੰਨ ਲਈਏ।
ਲਓ ਜੀ, ਆਪਣੇ ਦਾਣੇ ਭੁੰਨੇ ਗਏ ਸੀਗੇ ਅਤੇ ਆਪਾਂ ਫਿਰ ਮੱਥਾ ਵੀ ਟੇਕ ਲਿਆ ਸੀਗਾ। ਅਤੇ ਬਾਕੀ ਅੱਜ ਦਸਵੀਂ ਦਾ ਵੀ ਸੀਗਾ, ਆਪਾਂ ਦਸਵੀਂ ਦਾ ਵੀ ਮੱਥਾ ਟੇਕਣਾ ਸੀਗਾ ਅਤੇ ਦਸਵੀਂ ਦਾ ਵੀ ਆਪਾਂ ਪ੍ਰਸ਼ਾਦ ਬਣਾਇਆ ਅਤੇ ਖੀਰ ਬਣਾਈ ਅਤੇ ਮੱਥਾ ਟੇਕਿਆ। ਅਤੇ ਬਾਕੀ ਕੰਮ ਬਹੁਤ ਜ਼ਿਆਦਾ ਹੋ ਗਿਆ ਸੀਗਾ, ਇਹਦੇ ਕਰਕੇ ਕਾਫੀ ਲੇਟ ਵੀ ਹੋ ਗਿਆ ਸੀਗਾ, ਕਿਉਂਕਿ ਦਸਵੀਂ ਦਾ ਮੱਥਾ ਵੀ ਟੇਕਣਾ ਸੀਗਾ, ਬਾਕੀ ਦਾਣੇ ਭੁੰਨ ਕੇ ਮਤਲਬ ਕਿ ਦਾਣੇ ਦਾ ਮੱਥਾ ਟੇਕਣਾ ਸੀਗਾ, ਇਹਦੇ ਕਰਕੇ। ਅਤੇ ਬਾਕੀ ਫਿਰ ਆਪਾਂ ਬਣਾਈ ਦਾਲ। ਦਾਲ ਆਪਾਂ ਬਣਾਈ ਅੱਜ ਮੂੰਗੀ ਮਸਰੀ ਦੀ। ਅਤੇ ਬਾਕੀ ਮੂੰਗੀ ਮਸਰੀ ਦਾਲ ਬਣਾ ਕੇ ਅਤੇ ਤੜਕਾ ਲਾਇਆ ਅਤੇ ਫਿਰ ਆਪਾਂ ਪਕਾਈ ਰੋਟੀ। ਗਾੜ੍ਹੀ ਹੋ ਗਈ ਦਾਲ, ਪਾਣੀ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।